ਤੈਨੂੰ ਅੰਦਰ ਤੋਂ ਗਿਆਨ ਬਖਸ਼ ਦੇਵੇ। ਅੱਗੇ ਮਹਾਰਾਜ ਨੇ ਕਿਹਾ ਵੀ ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਬਿਨਾਸ਼। ਹੁਣ ਅਗਰ ਮਨ ਵਿੱਚ ਹਨੇਰਾ ਹੈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਹ ਹਨੇਰਾ ਖਤਮ ਜਿੰਨਾ ਚਿਰ ਨਹੀਂ ਹੁੰਦਾ, ਓਨਾ ਚਿਰ ਇਨਸਾਨ ਵਹਿਮੀ ਬਣਿਆ ਰਹੇਗਾ, ਕਰਮਕਾਂਡੀ ਬਣਿਆ ਰਹੇਗਾ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ 21 ਵਾਰੀ ਹਰਿਦੁਆਰ ਗਏ ਸਤਿਗੁਰੂ ਪਾਤਸ਼ਾਹ। ਉਸ ਤੋਂ ਪਹਿਲਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਉਣ ਤੋਂ ਪਹਿਲਾਂ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਹਰ ਉਹ ਕਰਮ ਕਾਂਡ ਕੀਤਾ ਜਿਹੜਾ ਧਰਮ ਦੇ ਨਾਮ ਉੱਤੇ ਅੱਜ ਵੀ ਕਰਾਇਆ ਜਾਂਦਾ ਹੈ। ਪਰ ਮਹਾਰਾਜ ਪਾਤਸ਼ਾਹ ਜਦੋਂ ਸ਼ਰਨ ਲਈ ਨਾ ਗੁਰੂ ਅੰਗਦ ਸਾਹਿਬ ਜੀ ਦੀ, ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ ਮਹਾਰਾਜ ਨੇ, ਨਹੀਂ ਪ੍ਰਵਾਨ ਕੀਤਾ ਉਹਨਾਂ ਗੱਲਾਂ ਨੂੰ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਿ ਤੇਰੇ ਹਿਰਦੇ ਦੇ ਅੰਦਰ ਜਦੋਂ ਪ੍ਰਗਾਸ ਹੋ ਜਾਵੇਗਾ, ਪ੍ਰਕਾਸ਼ ਹੋ ਜਾਵੇਗਾ ਤੇ ਵਧੇਰੇ ਗੁਰੂ ਦੀ ਖੁਸ਼ੀ ਤੈਨੂੰ ਮਿਲੇਗੀ। ਸਤ ਪਾਤਸ਼ਾਹ ਕਹਿੰਦੇ ਸਤਿਗੁਰ ਸ਼ਬਦ ਉਜਾਰੋ ਦੀਪਾ। ਮਹਾਰਾਜ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਵਾ ਇੱਕ ਦੀਪਕ ਦੀ ਨਿਆਈ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ। ਸਾਹਿਬ ਜੀ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਵਾ ਦੀਵੇ ਦੀ ਨਿਆਈ ਹੈ। ਦੀਵਾ ਹਨੇਰੇ ਕਮਰੇ ਵਿੱਚ ਲੈ ਜਾਈਏ ਨਾ ਤੇ ਚਾਨਣ ਕਰ ਦਿੰਦਾ ਆ। ਜਿਹੜੇ ਚੀਜ਼ਾਂ ਨਹੀਂ ਨਾ ਦਿਖਦੀਆਂ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਉਹ ਹਨੇਰੇ ਦੇ ਵਿੱਚ ਚਾਨਣ ਜਦੋਂ ਲੋ ਜਦੋਂ ਦੀਵੇ ਦੀ ਕਮਰੇ 'ਚ ਹੁੰਦੀ ਆ ਤੇ ਸਭ ਕੁਝ ਨਜ਼ਰ ਆਉਂਦਾ ਹੈ। ਇਦਾਂ ਇਨਸਾਨ ਅਗਿਆਨਤਾ ਦੇ ਹਨੇਰੇ ਦੇ ਵਿੱਚ ਡੁੱਬੇ ਰਹਿਣ ਕਰਕੇ ਕੁਝ ਨਜ਼ਰ ਨਹੀਂ ਪੈਂਦਾ, ਪਰ ਜਦੋਂ ਉਹ ਅਗਿਆਨਤਾ ਦੇ ਹਨੇਰੇ ਤੋਂ ਦੂਰ ਹੋ ਜਾਂਦਾ ਹੈ, ਮਹਾਰਾਜ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਸਾਹਿਬ ਕਹਿੰਦੇ ਉਹਦੇ ਤੋਂ ਚੰਗਾ ਅਸਥਾਨ ਕੋਈ ਹੋਰ ਨਹੀਂ।